ਤਾਂ ਖਨੌਰੀ ਬਾਰਡਰ ਤੇ ਮੌਜੂਦ ਆ, ਇੱਥੇ ਗੋਲੇ ਨੇ ਜਿਹੜੇ ਕਿਸਾਨਾਂ ਉੱਪਰ ਦਾਗਣੇ ਸ਼ੁਰੂ ਕਰ ਦਿੱਤੇ ਨੇ ਹਰਿਆਣਾ ਪ੍ਰਸ਼ਾਸਨ ਨੇ। ਦੇਖ ਸਕਦੇ ਹੋ, ਬਿਲਕੁਲ ਖਨੌਰੀ ਬਾਰਡਰ ਤੇ ਆ ਤੇ ਇੱਧਰਲੇ ਪਾਸੇ ਦੇਖ ਸਕਦੇ ਹੋ ਖੇਤੋਂ ਖੇਤੀ ਕਿਸਾਨ ਜਿਹੜੇ ਹੋਏ ਹੋਏ ਨੇ। ਤਾਂ ਥੱਲੇ ਜਾ ਕੇ ਦਿਖਾਉਣ ਦੀ ਕੋਸ਼ਿਸ਼ ਹੈ ਜਿਹੜੀ ਕਰਾਂਗੇ। ਤਾਂ ਇੱਧਰਲੇ ਪਾਸੇ ਦੇਖ ਸਕਦੇ ਹੋ ਖੇਤਾਂ ਦੇ ਵਿੱਚ ਕਿਸਾਨ ਹੀ ਕਿਸਾਨ ਹੈ। ਤਾਂ ਕਿਸਾਨ ਇੱਧਰਲੇ ਪਾਸਿਓਂ ਜਾਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਸੀ। ਮੈਂ ਕਹੂੰਗਾ ਇੱਕ ਵਾਰ ਕੈਮਰਾਮੈਨ ਨੂੰ ਵੀ ਥੱਲੇ ਆ ਕੇ ਦਿਖਾ ਦਿਓ। ਤਾਂ ਇੱਧਰਲੇ ਪਾਸੇ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ, ਇੱਥੇ ਜਿਹੜੀ ਗੈਸ ਆ ਉਹ ਚੜ ਰਹੀ ਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖਨੌਰੀ ਬਾਰਡਰ ਤੋਂ। ਤਾਂ ਉਧਰਲੇ ਪਾਸੇ ਜੀ ਜਿਹੜੇ ਕਿਸਾਨ ਨੇ ਉਹ ਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਮੈਂ ਵਤਨ ਨੂੰ ਕਹੂੰ, ਵਤਨ ਇੱਧਰਲੇ ਪਾਸੇ ਦਿਖਾ ਦਿਓ। ਪੈਰਾਮਿਲਟਰੀ ਫੋਰਸਸ ਨੇ ਜਿਹੜੀਆਂ ਉਹ ਵੀ ਖੇਤਾਂ ਦੇ ਵਿੱਚ ਆ ਚੁੱਕੀਆਂ ਨੇ। ਖੇਤਾਂ ਦੇ ਵਿੱਚ ਪੈਰਾਮਿਲਟਰੀ ਫੋਰਸਸ ਆ ਚੁੱਕੀਆਂ ਨੇ। ਕਿਸਾਨਾਂ ਦੀਆਂ ਕਣਕਾਂ ਸੀ, ਜਿਨ੍ਹਾਂ ਦੇ ਖੇਤ ਸੀ, ਉਹਨਾਂ ਦੇ ਖੇਤ ਬਿਲਕੁਲ ਮਿੱਧੇ ਜਾ ਚੁੱਕੇ ਨੇ। ਤਾਂ ਇੱਧਰ ਦੂਰ ਤੱਕ ਦੇਖੋਗੇ ਕਿਸਾਨ ਹੀ ਕਿਸਾਨ ਤੁਹਾਨੂੰ ਦਿਖਣਗੇ। ਪੂਰੇ ਜੋਸ਼ ਦੇ ਵਿੱਚ ਕਿਸਾਨ ਇੱਥੇ ਆਏ ਨੇ ਕਿ ਦਿੱਲੀ ਕੂਚ ਕਰਨ ਦੀ ਕਾਲ ਹੈ ਜਿਹੜੀ ਦਿੱਤੀ ਗਈ ਸੀ। ਤਾਂ ਪੂਰੀ ਮੁਸਤੈਦੀ ਦੇ ਨਾਲ ਅੱਗੇ ਪ੍ਰਸ਼ਾਸਨ ਹੈ ਜਿਹੜਾ ਹਰਿਆਣੇ ਦਾ, ਉਹ ਵੀ ਖੜਿਆ ਹੋਇਆ, ਪਰ ਕਿਸਾਨ ਵੀ ਨੇ ਜਿਹੜੇ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ। ਤਾਂ ਦੇਖ ਸਕਦੇ ਹੋ ਖਨੌਰੀ ਪੰਜਾਬ ਹਰਿਆਣਾ ਬਾਰਡਰ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਗੋਲੇ ਨੇ ਜਿਹੜੇ ਹਰਿਆਣਾ ਪ੍ਰਸ਼ਾਸਨ ਵੱਲੋਂ ਦਾਗੇ ਜਾ ਰਹੇ ਨੇ। ਤਾਂ ਇੱਧਰ ਕਿਸਾਨ ਦੇਖੋਗੇ ਵੱਟੋ ਵੱਟੀ ਕਿਸਾਨ ਹੋ ਗਏ ਨੇ, ਖੇਤੋਂ ਖੇਤੀ ਕਿਸਾਨ ਹੋ ਗਏ ਨੇ। ਤਾਂ ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਤੋਂ ਜਿਹੜੀਆਂ ਦਿਖਾ ਰਹੇ ਹਾਂ, ਨੌਜਵਾਨ ਨੇ ਜਿਹੜੇ ਤਾਂ ਪੂਰੇ ਤਰੀਕੇ ਦੇ ਨਾਲ ਹਰਿਆਣਾ ਪ੍ਰਸ਼ਾਸਨ ਹੈ ਜਿਹੜਾ, ਹਰਿਆਣਾ ਪ੍ਰਸ਼ਾਸਨ ਇੱਥੇ ਖੜਾ ਹੋਇਆ। ਤਾਂ ਅੱਗੇ ਦੇਖ ਸਕਦੇ ਹੋ ਤੁਸੀਂ, ਇੱਧਰ ਬਾਈ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਤਾਂ ਬਾਈ ਜੀ, ਗੋਲੇ ਦਾਗੇ ਜਾ ਰਹੇ ਨੇ ਅੰਦਰ ਅੱਗੇੋਂ।
ਹਾਂਜੀ ਭਾਜੀ। ਭਾਜੀ, ਕੋਈ ਪਰਵਾਹ ਨਹੀਂ ਹੈ। ਦੇਖੋ, ਮੈਨੂੰ ਗੋਲਾ ਲੱਗਾ, ਆਹ ਦੇਖ ਲਓ ਬਾਈ, ਗੋਲਾ ਲੱਗਿਆ, ਸਾਹਮਣੇ ਖੜਾ ਸੀ ਜਾ ਕੇ ਜੀ ਬਾਈ। ਸਿੰਘ ਅਸੀਂ ਬਾਈ ਮਰ ਜਾਂਗੇ, ਸਿਰ ਲਵਾ ਦਾਂਗੇ, ਪਰ ਪਿਛਾ ਨਹੀਂ ਹਟਦੇ ਬਾਈ। ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ।
ਨੌਜਵਾਨ ਦੇਖ ਸਕਦੇ ਹੋ, ਨੌਜਵਾਨ ਪੂਰੇ ਤਰੀਕੇ ਦੇ ਨਾਲ ਜੋਸ਼ ਦੇ ਵਿੱਚ ਨੇ। ਤਾਂ ਇੱਥੋਂ ਦੇਖ ਸਕਦੇ ਹੋ, ਉਧਰ ਖੇਤੋਂ ਖੇਤੀ ਦੇਖ ਸਕਦੇ ਹੋ, ਕਿਸਾਨ ਨੇ ਜਿਹੜੇ ਦਿੱਲੀ ਜਾਣ ਦੀ ਤਾਕ ਦੇ ਵਿੱਚ ਨੇ, ਕਿਸਾਨ ਦਿੱਲੀ ਜਾਣ ਦੀ ਤਾਕ ਦੇ ਵਿੱਚ ਨੇ। ਤੁਹਾਨੂੰ ਗਰਾਊਂਡ ਰਿਪੋਰਟਿੰਗ ਦਿਖਾ ਰਹੇ ਹਾਂ ਖਨੌਰੀ ਬਾਰਡਰ ਤੋਂ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗ ਸਕੇ ਕਿ ਖਨੌਰੀ ਬਾਰਡਰ ਤੇ ਕੀ ਮਾਹੌਲ ਹੈ। ਖਨੌਰੀ ਬਾਰਡਰ ਤੇ ਕਿਸਾਨ ਨੇ ਜਿਹੜੇ ਖੇਤੋਂ ਖੇਤੀ ਹੋ ਚੁੱਕੇ ਨੇ। ਇਧਰਲੇ ਪਾਸੇ ਕਿਸਾਨੀ ਦੇ ਝੰਡੇ ਨੇ, ਦੇਸ਼ ਦੇ ਝੰਡੇ ਹੱਥ ਦੇ ਵਿੱਚ ਫੜੇ ਹੋਏ ਨੇ, ਕੇਸਰੀ ਝੰਡੇ ਫੜੇ ਹੋਏ ਨੇ। ਤਾਂ ਦੇਖ ਸਕਦੇ ਹੋ ਦੂਰ ਦੂਰ ਤੱਕ ਤੁਹਾਨੂੰ ਕਿਸਾਨ ਹੀ ਦਿਖਣਗੇ, ਚਾਰੇ ਪਾਸੇ ਕਿਸਾਨ ਹੀ ਕਿਸਾਨ ਨੇ। ਤੇ ਅਗਲੇ ਪਾਸੇ ਜਾਓ ਦੇਖੋ, ਇੱਕ ਹੋਰ ਜਿਹੜਾ ਗੋਲਾ ਹੈ ਉਹ ਦਾਗਿਆ ਜਾ ਰਿਹਾ, ਇੱਕ ਹੋਰ ਗੋਲਾ ਦਾਗਿਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖਨੌਰੀ ਬਾਰਡਰ ਤੋਂ। ਤਾਂ ਬਿਲਕੁਲ ਕਿਸਾਨਾਂ ਦੇ ਵਿੱਚ ਹੈ ਜਿਹੜਾ ਗੋਲਾ ਦਾਗ ਦਿੱਤਾ ਗਿਆ, ਕਿਸਾਨਾਂ ਦੇ ਵਿੱਚ ਗੋਲਾ ਜਿਹੜਾ ਸੁੱਟ ਦਿੱਤਾ ਗਿਆ। ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਤੋਂ ਦਿਖਾ ਰਹੇ ਹਾਂ। ਹਰਿਆਣਾ ਪ੍ਰਸ਼ਾਸਨ ਵੱਲੋਂ ਲਗਾਤਾਰ ਗੋਲੇ ਦਾਗੇ ਜਾ ਰਹੇ ਨੇ, ਜਿੱਥੇ ਕਿਸਾਨ ਨੇ ਜਿਹੜੇ ਉਹ ਇੱਥੇ ਖੜੇ ਹੋਏ ਨੇ ਤੇ ਖੜੇ ਕਿਸਾਨਾਂ ਦੇ ਉੱਪਰ ਜਿਹੜਾ ਗੋਲਾ ਉਹ ਦਾਗਿਆ ਗਿਆ। ਇਸੇ ਤਰੀਕੇ ਦੇ ਨਾਲ ਗੋਲੇ ਨੇ ਜਿਹੜੇ ਲਗਾਤਾਰ ਦਾਗੇ ਜਾ ਰਹੇ ਨੇ, ਤਾਂ ਕਿਸਾਨ ਵੀ ਪੂਰੀ ਜੋਸ਼ ਦੇ ਵਿੱਚ ਨੇ ਤੇ ਪੂਰਾ ਜਿਹੜਾ ਬੰਦੋਬਸਤ ਹੈ ਜਿਹੜਾ ਉਹ ਕਿਸਾਨਾਂ ਵੱਲੋਂ ਕੀਤਾ ਗਿਆ। ਤਾਂ ਅੱਗੇ ਕਹੂੰਗਾ ਮੈਂ, ਅੱਗੇ ਵੀ ਜ਼ਰੂਰ ਦਿਖਾ ਦਿਓ ਅੱਗੇ ਜਿਹੜੇ ਕਿਸਾਨ ਨੇ ਉਹਨਾਂ ਵੱਲੋਂ। ਤਾਂ ਬਾਈ ਜੀ ਨੇ ਗੋਲਾ ਫੜਿਆ, ਤਾਂ ਆਹ ਗੋਲਾ ਵੱਜਿਆ ਬਾਈ ਜੀ?
ਆਹ ਗੋਲਾ ਜੀ ਪੈਰ 'ਚ ਵੱਜਿਆ ਵੀਰੇ ਆ ਕੇ।
ਅੱਛਾ, ਤੁਹਾਡੇ ਵੱਜਿਆ ਕੇ?
ਹਾਂਜੀ, ਅੱਖਾਂ ਨੂੰ ਬਹੁਤ ਪਰੇਸ਼ਾਨ ਕਰਿਆ ਜੀ, ਅੱਖਾਂ ਤੇ ਬਹੁਤ ਧੱਕਾ ਲਾ ਰਿਹਾ
ਪੈਂਦਾ ਜੀ, ਅੱਖਾਂ ਤੇ ਵੀ ਪੈਂਦਾ ਜੀ, ਗੋਲੇ ਵੱਜਦੇ ਨੇ ਜੀ। ਦੋ ਤਿੰਨ ਫੱਟੜ ਹੋ ਗਏ ਜੀ, ਦੋ ਤਿੰਨ ਫੱਟੜ ਵੀ ਹੋ ਗਏ ਜੀ।
ਖਤਮ ਕਰੇ ਨੇ ਇਹ, ਨਿਸ਼ਕਾਸਿਤ ਕੀਤੇ ਨੇ ਇਹ ਗੋਲੇ। ਹਾਂ, ਬੋਰੀਆਂ ਨਾਲ, ਗਿੱਲੀਆਂ ਬੋਰੀਆਂ ਨਾਲ ਉੱਤੇ ਪਾ ਕੇ ਇਹਨਾਂ ਦਾ ਧੂੰਆਂ ਬੰਦ ਹੋ ਜਾਂਦਾ ਹੈਗਾ, ਫਿਰ ਇਹ ਖਤਮ ਹੋ ਜਾਂਦਾ, ਇਹ
ਖਤਮ ਹੋ ਜਾਂਦਾ। ਇੱਧਰ ਵੀ ਦੇਖੋਗੇ, ਇੱਧਰ ਵੀ ਤੁਸੀਂ ਵੀ ਬਾਈ ਜੀ ਫੜ ਲਿਆ?
ਹਾਂਜੀ, ਇਹ ਜਦੋਂ ਉਹਨਾਂ ਨੇ ਸੁੱਟਿਆ ਫਿਰ ਕੜਾਈ ਨਾਲ ਦੱਬ ਕੇ ਰੋਕ ਲਿਆ ਸੀ ਅੱਗੇ ਜਾਣ ਤੋਂ।
ਉਹ ਡਰੋਨ ਚਾੜਤਾ ਉਹਨਾਂ ਨੇ ਹੁਣ ਦੁਬਾਰਾ।
ਤਾਂ ਉਹ ਡਰੋਨ ਚਾੜ ਦਿੱਤਾ ਗਿਆ, ਹਰਿਆਣਾ ਪ੍ਰਸ਼ਾਸਨ ਵੱਲੋਂ ਡਰੋਨ ਜਿਹੜਾ ਚਾੜ ਦਿੱਤਾ ਗਿਆ ਕਿਸਾਨਾਂ ਨੂੰ ਦੇਖਣ ਦੇ ਲਈ। ਤਾਂ ਗੋਲੇ ਨੇ ਜਿਹੜਾ ਲਗਾਤਾਰ ਦਾਗੇ ਜਾ ਰਹੇ ਸੀ। ਆਹ ਦੇਖੋ, ਇੱਕ ਰੋੜਾ ਜਿਹੜਾ ਹੋਰ ਦਾਗਿਆ ਗਿਆ, ਇੱਕ ਗੋਲਾ ਜਿਹੜਾ ਹੋਰ ਦਾਗਿਆ ਗਿਆ ਕਿਸਾਨਾਂ ਦੇ ਉੱਪਰ। ਲਗਾਤਾਰ ਗੋਲੇ ਨੇ ਜਿਹੜੇ ਦਾਗੇ ਜਾ ਰਹੇ ਨੇ, ਖੇਤੋਂ ਖੇਤੀ ਕਿਸਾਨ ਨੇ। ਤਾਂ ਹਰਿਆਣੇ ਦਾ ਪ੍ਰਸ਼ਾਸਨ ਹੈ ਜਿਹੜਾ ਉਹ ਵੀ ਲਗਾਤਾਰ ਇੱਥੇ ਲੱਗਿਆ ਹੋਇਆ। ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਤੋਂ ਦਿਖਾ ਰਹੇ ਹਾਂ, ਤਣਾਅਪੂਰਨ ਮਾਹੌਲ ਹੈ ਜਿਹੜਾ ਉਹ ਬਣ ਰਿਹਾ। ਤਾਂ ਤਸਵੀਰਾਂ ਲਗਾਤਾਰ ਤੁਹਾਨੂੰ ਖਨੌਰੀ ਬਾਰਡਰ ਤੋਂ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਜਿਹੜੇ ਗੋਲੇ ਨੇ, ਅਥਰੂ ਗੈਸ ਦੇ ਗੋਲੇ ਨੇ, ਉਹ ਦਾਗੇ ਜਾ ਰਹੇ ਨੇ। ਕਿਸਾਨ ਹੀ ਕਿਸਾਨ ਚਾਰੇ ਪਾਸੇ ਦੇਖੋਗੇ, ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਨੇ। ਤਾਂ ਕਿਸਾਨ ਖਨੌਰੀ ਬਾਰਡਰ ਤੇ ਪੂਰੇ ਜੋਸ਼ ਦੇ ਵਿੱਚ ਨੇ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਖਬਰ ਹੈ ਜਿਹੜੀ ਪਹੁੰਚ ਸਕੇ ਕਿ ਖਨੌਰੀ ਬਾਰਡਰ ਦੇ ਉੱਪਰ ਗੋਲੇ ਨੇ ਜਿਹੜੇ ਉਹ ਲਗਾਤਾਰ ਦਾਗੇ ਜਾ ਰਹੇ ਨੇ। ਇੱਧਰਲੇ ਪਾਸੇ ਦੇਖੋਗੇ, ਚਾਰੇ ਪਾਸੇ ਮੈਂ ਕਹੂੰਗਾ ਬਦਲ ਖੇਤੋਂ ਖੇਤੀ ਦਿਖਾ ਦਿਓ, ਖੇਤੋਂ ਖੇਤੀ ਕਿਸਾਨ ਹੀ ਕਿਸਾਨ ਹੈ, ਚਾਰੇ ਪਾਸੇ ਕਿਸਾਨ ਹੀ ਕਿਸਾਨ ਨੇ ਜਿੱਧਰ ਵੀ ਦੇਖੋਗੇ। ਤਾਂ ਅਗਲੇ ਪਾਸੇ ਪੈਰਾਮਿਲਟਰੀ ਫੋਰਸਸ ਨੇ, ਮੈਂ ਕਹੂੰਗਾ ਆਹ ਜ਼ਰੂਰ ਦਿਖਾ ਦਿਓ, ਆਹ ਜ਼ਰੂਰ ਦਿਖਾ ਦਿਓ, ਸਾਹਮਣੇੋਂ ਫੋਰਸਸ ਨੇ ਜਿਹੜੀਆਂ, ਉਹ ਦੇਖੋ ਨਿਸ਼ਾਨੇ ਜਿਹੜੇ ਬਿੰਨੇ ਜਾ ਰਹੇ ਨੇ। ਤਾਂ ਦੇਖੋਗੇ ਤੁਸੀਂ ਆਹ ਉਧਰਲੇ ਪਾਸੇ ਜ਼ੂਮ ਕਰਕੇ ਦਿਖਾ ਦਿਓ, ਜਿਹੜੀ ਪੈਰਾਮਿਲਟਰੀ ਫੋਰਸ ਹੈ ਉਹਨੂੰ ਜ਼ੂਮ ਕਰਕੇ ਦਿਖਾ ਦਿਓ। ਉਧਰਲੇ ਪਾਸਿਓਂ ਦੇਖ ਸਕਦੇ ਹੋ ਤੁਸੀਂ, ਗੰਨਾ ਲੈ ਕੇ ਬੰਦੂਕਾਂ ਬੀੜ ਕੇ ਖੜੇ ਹੋਏ ਨੇ, ਤਾਂ ਨਿਸ਼ਾਨੇ ਬੰਨੇ ਜਾ ਰਹੇ ਸੀ। ਉਹ ਵਿੱਚੋਂ ਤੁਸੀਂ ਦੇਖ ਸਕਦੇ ਹੋ, ਵਤਨ ਜ਼ਰੂਰ ਦਿਖਾ ਦਿਓ ਜ਼ੂਮ ਕਰਕੇ। ਤਾਂ ਚਾਰੇ ਪਾਸੇ ਕਿਸਾਨ ਹੀ ਕਿਸਾਨ ਨੇ। ਖਨੌਰੀ ਬਾਰਡਰ ਤੇ ਲਗਾਤਾਰ ਗੋਲਾਬਾਰੀ ਜਿਹੜੀ ਕੀਤੀ ਆ, ਉਹ ਦੇਖ ਸਕਦੇ ਹੋ ਤੁਸੀਂ, ਗੋਲਾ ਜਿਹੜਾ ਦਾਗਿਆ ਗਿਆ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਇੱਧਰਲੇ ਪਾਸੇ ਆਓ, ਉੱਥੇ ਗੋਲਾ ਜਿਹੜਾ ਕਿਸਾਨਾਂ ਦੇ ਬਿਲਕੁਲ ਵਿੱਚ ਜਾ ਕੇ ਗੋਲਾ ਵੱਜਿਆ। ਤਾਂ ਇਹ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ, ਗੋਲੇ ਨੇ ਜਿਹੜੇ ਫੋਰਸਾਂ ਵੱਲੋਂ ਲਗਾਤਾਰ ਦਾਗੇ ਜਾ ਰਹੇ ਨੇ। ਕਿਸਾਨ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ। ਤਾਂ ਬਾਪੂ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਬਾਪੂ ਜੀ ਆਉਂਗੇ ਇੱਧਰ ਨੂੰ ਥੋੜਾ ਜਿਹਾ। ਤਾਂ ਬੋਰੀਆਂ
ਪੰਜਾਬ ਪੁਲਿਸ ਇਸ ਟਾਈਮ ਕਿੱਥੇ ਹੈ ਜੀ? ਭਗਵੰਤ ਮਾਨ ਕਿੱਥੇ ਹੈ? ਹਰਿਆਣਾ ਸਰਕਾਰ ਸਾਡੇ ਤੇ ਨਾਲ ਜ਼ੁਲਮ ਕਰ ਰਹੀ ਹੈ ਇਸ ਟਾਈਮ। ਭਗਵੰਤ ਮਾਨ ਕਿੱਥੇ ਆ? ਉਹਦੀ ਫੌਜ ਕਿੱਥੇ ਆ? ਉਹ ਉੱਥੇ ਬੈਠੀ ਲੰਗਰ 'ਚ ਰੋਟੀਆਂ ਖਾਈ ਜਾਂਦੀ।
ਹਾਂਜੀ।
ਫੌਜ।
ਇਹ ਖੱਟੜ ਪਰੌਣੇ ਦਾ ਸਵਾਗਤ ਕਰ ਰਿਹਾ ਉਰੇ ਆ ਸਾਹਮਣੇ ਖੜ ਕੇ, ਉਹ ਠੰਡੇ ਠੁੰਡੇ ਪਿਲਾਉਂਦਾ। ਮੈਂ ਲੋਕਾਂ ਨੂੰ ਬੇਨਤੀ ਕਰਦਾ ਵੀ ਗਾਹਾਂ ਵਧੋ ਥੋੜਾ ਜਿਹਾ।
ਤਾਂ ਲਗਾਤਾਰ ਨੇ ਜਿਹੜੇ ਗੋਲੇ ਦਾਗੇ ਜਾ ਰਹੇ ਨੇ। ਬਾਪੂ ਕਹਿੰਦੇ ਹਰਿਆਣੇ ਵਾਲੇ ਸਵਾਗਤ ਕਰ ਰਹੇ ਨੇ ਸਾਡਾ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਖਨੌਰੀ ਬਾਰਡਰ ਤੇ, ਜਿੱਥੇ ਲਗਾਤਾਰ ਗੋਲੇ ਨੇ ਜਿਹੜੇ ਕਿਸਾਨਾਂ ਦੇ ਉੱਪਰ ਦਾਗੇ ਜਾ ਰਹੇ ਨੇ। ਹਰਿਆਣੇ ਦਾ ਪ੍ਰਸ਼ਾਸਨ ਲਗਾਤਾਰ ਪੈਰਾਮਿਲਟਰੀ ਫੋਰਸਸ ਨੇ ਜਿਹੜੀਆਂ ਲੱਗੀਆਂ ਜਾ ਰਹੀਆਂ ਨੇ।
ਗੋਲਿਆਂ ਦੀ ਕੋਈ ਗੱਲ ਨਹੀਂ, ਗੋਲੇ ਜਿੰਨੇ ਮਰਜ਼ੀ ਦਾਗ ਲੈਣ, ਗੋਲਿਆਂ ਦੀ ਕੋਈ ਦਿੱਕਤ ਨਹੀਂ ਸਾਨੂੰ। ਅਸੀਂ ਤਾਂ ਬਾਰਡਰ ਤੋੜ ਕੇ ਲੰਘਣਾ ਤਾਂ ਇੱਥੋਂ ਹੀ ਲੰਘਣਾ। ਔਰ ਦੂਜੀ ਗੱਲ ਬਾਈ, ਵਿੱਚੋਂ ਸਾਨੂੰ ਕਰਦੇ ਨੇ ਗਲਤ ਇਸ਼ਾਰੇ, ਠੀਕ ਹੈ? ਇਹ ਮਿਲਟਰੀ ਦੇ ਬਾਈ ਗਲਤ ਇਸ਼ਾਰੇ ਐ ਕਰਦੇ ਨੇ।
ਗਲਤ ਇਸ਼ਾਰੇ ਵੀ ਕਰ ਰਹੇ ਨੇ। ਅੱਛਾ,
ਹੈਂ, ਜੇ ਅਸੀਂ ਕੋਈ ਸਟੈਪ ਚੱਕਿਆ ਫਿਰ ਅਸੀਂ ਉਗਰਵਾਦੀ ਹੋ ਜਾਂਗੇ ਬਾਈ ਯਾਰ, ਫਿਰ ਅਸੀਂ ਖਾਲਿਸਤਾਨੀ ਹੋ ਜਾਂਗੇ। ਅੱਜ ਅਸੀਂ ਮੋਦੀ ਤੋਂ ਹੱਕ ਲੈਣ ਲਈ ਆਂਗੇ, ਅਸੀਂ ਕੋਈ ਭੀਖ ਨਹੀਂ ਮੰਗ ਰਹੇ।
ਇਸ਼ਾਰੇ ਕੀ ਕਰ ਰਹੇ ਨੇ, ਇੱਕ ਵਾਰ ਦਿਖਾ ਦਿਓ ਲੋਕਾਂ ਨੂੰ।
ਇਸ਼ਾਰੇ ਬਾਈ ਐ ਕਰਦੇ ਨੇ।
ਅੱਛਾ, ਇਹ ਇਸ਼ਾਰੇ ਕੀਤੇ ਗਏ
ਹਾਂ, ਐ ਕਰਦੇ ਨੇ ਬਾਈ, ਸਾਡੇ ਸਾਹਮਣੇ ਕੀਤੇ ਗਏ ਨੇ ਕੋਲ।
ਇਹ ਇਸ਼ਾਰੇ ਬਾਹਰ।
ਤਾਂ ਦੇਖੋ ਬਿਲਕੁਲ ਸਾਡੇ ਕੋਲ ਆ ਜਿਹੜਾ ਗੋਲਾ ਸਿੱਟ ਦਿੱਤਾ ਗਿਆ, ਬਿਲਕੁਲ ਸਾਡੇ ਕੋਲ ਜਿਹੜਾ ਗੋਲਾ ਸੁੱਟ ਦਿੱਤਾ ਗਿਆ। ਇੱਧਰਲੇ ਪਾਸੇ ਕਹੂੰਗਾ ਵਤਨ ਆ ਜਿਓ ਜ਼ਰੂਰ। ਤਾਂ ਇੱਧਰਲੇ ਪਾਸੇ ਲਗਾਤਾਰ ਜਿਹੜੇ ਗੋਲੇ ਨੇ ਉਹ ਦਾਗੇ ਜਾ ਰਹੇ ਨੇ। ਤਾਂ ਇੱਧਰਲੇ ਪਾਸੇ ਦੇਖ ਸਕਦੇ ਹੋ ਤੁਸੀਂ, ਗੋਲਾ ਬਿਲਕੁਲ ਸਾਡੇ ਪੈਰਾਂ 'ਚ ਆ ਕੇ ਡਿੱਗਿਆ। ਤਾਂ ਕਿਸਾਨ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਨੇ ਇੱਥੇ। ਤਾਂ ਲਗਾਤਾਰ ਹਰਿਆਣਾ ਪ੍ਰਸ਼ਾਸਨ ਕਿਸਾਨਾਂ ਦੇ ਉੱਪਰ ਗੋਲੇ ਆ ਜਿਹੜੇ ਉਹ ਦਾਗ ਰਿਹਾ। ਖਨੌਰੀ ਬਾਰਡਰ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲੋਕਾਂ ਨੂੰ ਪਤਾ ਲੱਗੇ ਕਿ ਹਰਿਆਣਾ ਪੰਜਾਬ ਖਨੌਰੀ ਬਾਰਡਰ ਤੇ ਕੀ ਹੋ ਰਿਹਾ। ਹਰਿਆਣਾ ਪ੍ਰਸ਼ਾਸਨ ਲਗਾਤਾਰ। ਤਾਂ ਇੱਧਰ ਇੱਕ ਵਾਰ ਮੈਂ ਕਹੂੰਗਾ ਜ਼ਰੂਰ ਦਿਖਾ ਦਿਓ, ਇੱਧਰ ਦੇਖੋ ਤਾਂ ਇਸ ਤਰੀਕੇ ਦੇ ਨਾਲ ਆਹ ਗੋਲਾ ਸਿੱਟਿਆ ਗਿਆ। ਤਾਂ ਗੋਲੇ ਦੇ ਉੱਪਰ ਇਸ ਤਰੀਕੇ ਦੇ ਨਾਲ ਜਿਹੜਾ ਗਿੱਲੀ ਬੋਰੀ ਸੁੱਟ ਕੇ ਉਹਨੂੰ ਯਾਨੀ ਕਿ ਉਹਦਾ ਅਸਰ ਆ ਜਿਹੜਾ ਖਤਮ ਕੀਤਾ ਗਿਆ। ਤਾਂ ਅਸਰ ਖਤਮ ਹੋ ਚੁੱਕਿਆ ਇਹਦਾ।
ਇਹ ਇਸ ਟਾਈਮ ਬਿਨਾਂ ਡੇਟ ਵਾਲੇ ਗੋਲੇ ਸਿੱਟ ਰਿਹਾ, ਇਹਨਾਂ ਦਾ ਨੁਕਸਾਨ ਇੰਨਾ ਹੋਣ ਡਿਆ ਨਾ, ਇਹਨਾਂ ਦੇ ਨਾਲ ਸਿਹਤ ਦਾ ਨੁਕਸਾਨ, ਐਂਬੂਲੈਂਸਾਂ ਭਰ ਭਰ ਕੇ ਜਾਣ ਡਈਆਂ। ਇਹ ਸਰਕਾਰ ਨੂੰ ਚਾਹੀਦਾ ਕਿ ਇਹ ਗਲਤ ਕੰਮ ਨਾ ਕਰੇ, ਆਪਦੀ ਨੀਤੀ ਤੇ ਆ ਜੇ, ਸਾਨੂੰ ਅੱਗੇ ਜਾਣ ਦਿੱਤਾ ਜਾਵੇ, ਸਾਡੇ ਹੱਕ ਸਾਨੂੰ ਮਿਲਣੇ ਚਾਹੀਦੇ ਆ। ਹਾਂਜੀ।
ਤਾਂ ਦੇਖ ਸਕਦੇ ਹੋ ਕਿਸਾਨ ਕਹਿੰਦੇ ਸਾਡੇ ਹੱਕ ਸਾਨੂੰ ਮਿਲਣੇ ਚਾਹੀਦੇ ਨੇ, ਪਰ ਕਿਸਾਨਾਂ ਦੇ ਉੱਪਰ ਲਗਾਤਾਰ ਗੋਲੇ ਸਿੱਟੇ ਜਾ ਰਹੇ ਨੇ। ਹਰਿਆਣਾ ਪੰਜਾਬ ਖਨੌਰੀ ਬਾਰਡਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਪਤਾ ਲੱਗ ਸਕੇ ਕਿ ਕੀ ਹਾਲਾਤ ਨੇ ਪੰਜਾਬ ਹਰਿਆਣਾ ਖਨੌਰੀ ਬਾਰਡਰ ਦੇ। ਤਾਂ ਇੱਧਰ ਵੀ ਦੇਖ ਸਕਦੇ ਹੋ, ਉਹ ਤੇ ਟਰਾਲੀ ਦੇ ਕੋਲ, ਬਿਲਕੁਲ ਟਰਾਲੀ ਦੇ ਕੋਲ ਗੋਲਾ ਦਾਗ ਦਿੱਤਾ ਗਿਆ ਹਰਿਆਣਾ ਪ੍ਰਸ਼ਾਸਨ ਵੱਲੋਂ। ਤਾਂ ਲਗਾਤਾਰ ਗੋਲੇ ਨੇ ਜਿਹੜੇ ਦਾਗੇ ਜਾ ਰਹੇ ਨੇ। ਤਾਂ ਇੱਧਰ ਵੀ ਕਹੂੰਗਾ ਜ਼ਰੂਰ ਦਿਖਾ ਦਿਓ, ਲਗਾਤਾਰ ਗੋਲੇ ਨੇ ਜਿਹੜੇ ਦਾਗੇ ਜਾ ਰਹੇ ਨੇ। ਉਹ ਬਿਲਕੁਲ ਸਾਹਮਣੇ ਜ਼ੂਮ ਕਰਕੇ ਦਿਖਾ ਦਿਓ ਤੁਸੀਂ। ਆਹ ਦੇਖੋ ਲਗਾਤਾਰ ਜਿਹੜੇ ਗੋਲੇ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ ਗੋਲੇ ਨੇ ਜਿਹੜੇ ਦਾਗ ਦਿੱਤੇ ਗਏ ਨੇ। ਲਗਾਤਾਰ ਗੋਲੇ ਹਰਿਆਣਾ ਪ੍ਰਸ਼ਾਸਨ ਵੱਲੋਂ ਦਾਗੇ ਗਏ ਨੇ, ਸਾਨੂੰ ਵੀ ਭੱਜਣਾ ਪੈ ਰਿਹਾ। ਤਾਂ ਲਾਈਵ ਤਸਵੀਰਾਂ ਤੁਸੀਂ ਦਿਖਾ ਦਿਓ, ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ ਕਿ ਪਤਾ ਲੱਗ ਸਕੇ ਕਿ ਪੰਜਾਬ ਹਰਿਆਣਾ ਪ੍ਰਸ਼ਾਸਨ ਤੇ ਕੀ ਪੰਜਾਬ ਹਰਿਆਣਾ ਬਾਰਡਰ ਤੇ ਜਿਹੜਾ ਕਿਸ ਤਰੀਕੇ ਦਾ ਜਿਹੜਾ ਮਾਹੌਲ ਆ ਉਹ ਬਣਿਆ ਹੋਇਆ। ਤਾਂ ਦੇਖ ਸਕਦੇ ਹੋ ਲਗਾਤਾਰ
ਸਾਰੇ ਭਾ ਕਿੰਨੀਆਂ ਸੱਟਾਂ ਲੱਗੀਆਂ।
ਪੰਜਾਬ ਹਰਿਆਣਾ ਬਾਰਡਰ ਖਨੌਰੀ ਤੇ ਗੋਲੇ ਨੇ ਜਿਹੜੇ ਲਗਾਤਾਰ ਦਾਗੇ ਜਾ ਰਹੇ ਨੇ, ਅੱਗੇ ਧੂੰਆਂ ਹੀ ਧੂੰਆਂ ਹੋ ਚੁੱਕਿਆ, ਦੇਖ ਸਕਦੇ ਹੋ ਤੁਸੀਂ।
ਰਹੀ ਆ ਇਹ ਖੱਟਰ ਸਰਕਾਰ ਜਿਹੜੀ ਕਿੰਨੇ ਇੱਥੇ ਪੂਰਾ ਇੰਨਾ ਮੇਰੇ ਹਿਸਾਬ ਨਾਲ ਪਾਕਿਸਤਾਨ ਬਾਰਡਰ ਤੇ ਵੀ ਨਹੀਂ ਕਿਤੇ ਇਹੋ ਜਿਹਾ ਤਣਾਅਪੂਰਨ ਕੰਮ ਹੋਇਆ ਜਿਹੜਾ ਇੱਥੇ ਕਿਸਾਨਾਂ ਦੇ ਨਾਲ ਹੋ ਰਿਹਾ ਵਾ, ਠੀਕ ਆ ਨਾ। ਕਿੰਨੇ ਜੋ ਇੱਥੇ ਸਾਡੇ ਮੁੰਡਿਆਂ ਨੂੰ ਸੱਟਾਂ ਲੱਗ ਗਈਆਂ, ਕਿਸੇ ਦੀ ਅੱਖ ਨਿਕਲ ਗਈ, ਕਿਸੇ ਦਾ ਗੁੱਟ ਨਿਕਲ ਗਿਆ। ਇਹ ਬਹੁਤ ਜ਼ਿਆਦਾ ਜਿਹੜੀ ਖੱਟਰ ਸਰਕਾਰ ਹੈ, ਇਹ ਕੋਈ ਦੁਸ਼ਮਣਾਂ ਨਾਲੋਂ, ਪਾਕਿਸਤਾਨ ਨਾਲੋਂ ਕੋਈ ਘੱਟ ਨਹੀਂ ਰਹਿ ਗਈ। ਅਸੀਂ ਆਪਦੇ ਹੱਕਾਂ ਲਈ ਆਏ ਆ, ਸ਼ਾਂਤਪੂਰਵਕ ਨਾਲ ਅਸੀਂ ਇੱਥੇ ਆਪਦਾ ਸੰਘਰਸ਼ ਕਰਨ ਡਏ ਆ, ਸਾਨੂੰ ਉਹ ਵੀ ਨਹੀਂ ਕਰਨ ਦੇਣ ਡੇ। ਲਗਾਤਾਰ ਸਵੇਰ ਦੀ ਗੋਲਾਬਾਰੀ ਫਾਇਰਿੰਗ ਹੋ ਰਹੀ ਆ, ਠੀਕ ਆ ਨਾ। ਲੋਕਾਂ ਦਾ ਇੱਥੇ ਦੋ ਤਿੰਨ ਸਾਡੇ ਜਵਾਨ ਵੀ ਮੇਰੇ ਨਾਲ ਸ਼ਹੀਦ ਹੋ ਗਏ, ਜਿਨ੍ਹਾਂ ਦਾ ਸਾਹ ਘੁੱਟ ਗਏ, ਉਹਨਾਂ ਨੂੰ ਐਂਬੂਲੈਂਸਾਂ ਲੈ ਕੇ ਇੱਥੇ ਐਂਬੂਲੈਂਸਾਂ ਤੇ ਵੀ ਗੋਲੇ ਦਾਗੇ ਇਹਨਾਂ ਨੇ। ਐਂਬੂਲੈਂਸਾਂ ਇੱਥੇ ਆਈਆਂ, ਉਹ ਵੀ ਵਿਚਾਰੇ ਭਜਾ ਗਏ, ਐਂਬੂਲੈਂਸ ਵਾਲੇ ਬੈਗ ਲੈ ਕੇ ਗਏ, ਉਹਨਾਂ ਉੱਤੇ ਵੀ ਗੋਲੇ ਦਾਗੇ ਗਏ ਆ। ਬਹੁਤ ਜ਼ਿਆਦਾ ਮਾੜਾ ਇਹ ਸਰਕਾਰ ਕਰ ਰਹੀ ਆ।
ਤਾਂ ਦੇਖ ਸਕਦੇ ਹੋ ਲੋਕ ਕਹਿੰਦੇ ਬਹੁਤ ਜ਼ਿਆਦਾ ਮਾੜਾ ਇਹ ਸਰਕਾਰ ਕਰ ਰਹੀ ਹੈ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰੋ ਤਾਂ ਜੋ ਪਤਾ ਲੱਗ ਸਕੇ ਪੰਜਾਬ ਹਰਿਆਣਾ ਖਨੌਰੀ ਬਾਰਡਰ ਤੇ ਕੀ ਹੋ ਰਿਹਾ ਹੈ। ਹਰਿਆਣਾ ਪ੍ਰਸ਼ਾਸਨ ਲਗਾਤਾਰ ਅੱਗਿਓਂ ਗੋਲੇ ਆ ਜਿਹੜੇ ਦਾਗ ਰਿਹਾ। ਤਾਂ ਇੱਥੇ ਦੇਖ ਸਕਦੇ ਹੋ ਇਹ ਬਿਲਕੁਲ ਇਹ ਸੜਕ ਹੈ, ਬਿਲਕੁਲ ਅੱਗੇ ਜਿਹੜੇ ਪ੍ਰਸ਼ਾਸਨ ਆ, ਹਰਿਆਣਾ ਦਾ ਪ੍ਰਸ਼ਾਸਨ ਹੈ ਲਗਾਤਾਰ ਖੜਾ ਹੋਇਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇੱਥੇ ਲਗਾਤਾਰ ਜਿਹੜੇ ਗੋਲੇ ਨੇ ਦਾਗੇ ਜਾ ਰਹੇ ਨੇ, ਪਰ ਕਿਸਾਨ ਨੇ ਜਿਹੜੇ ਹਾਂਜੀ ਅੱਛਾ, ਤਾਂ ਇਹ 12 ਬੋਰ ਦੀ ਗੋਲੀ ਦਾ ਖੋਲ ਹੈ।
ਆ ਦੇਖੋ ਖੋਲ ਸਾਨੂੰ ਉੱਥੇ ਮਿਲਿਆ ਆ।
ਗੋਲੀਆਂ ਮਾਰ ਰਹੇ ਨੇ ਯਾਰ, ਰਬੜ ਵਾਲੀਆਂ ਗੋਲੀਆਂ ਵੀਰੇ,
ਆ ਦੇਖੋ ਆ।
ਆਹ ਧੱਕਾ ਹੋ ਰਿਹਾ ਜੀ, ਧੱਕਾ ਜਮਾ ਧੱਕਾ ਹੈ, ਨਜਾਇਜ਼ ਧੱਕਾ ਜੀ।
ਬਾਈ 12 ਬੋਰ ਦੀ ਸਿੱਧੀਆਂ ਮਾਰਦੇ ਸਿੱਧੀਆਂ।
ਜਿਹੜੇ ਸਾਡੇ ਮੁੰਡੇ ਚੱਕੇ ਗਏ ਨੇ
ਇਹਨਾਂ ਨੇ, ਸਾਡੇ ਬਹੁਤ ਮੁੰਡੇ ਚੱਕੇ ਨੇ। ਇਹ ਕੋਈ ਰੂਲ ਨਹੀਂ ਹੈਗਾ, ਕਾਨੂੰਨ ਨਹੀਂ ਹੈਗਾ। ਇਹ ਫਾਇਰ ਚਲਾਉਣਾ ਇਹ ਕਿਹੜੇ ਲਾ ਚ ਲਿਖਿਆ ਕਿੱਥੇ ਆ? ਇਹ ਕੋਈ ਗੱਲਾਂ ਜੋ ਗੱਲ ਆ?
ਤਾਂ ਦੇਖ ਸਕਦੇ ਹੋ ਲਗਾਤਾਰ ਲੋਕਾਂ ਦੇ ਸੱਟਾਂ ਨੇ ਜਿਹੜੀਆਂ ਵੱਜੀਆਂ ਨੇ, ਇੱਥੇ ਲਗਾਤਾਰ ਗੋਲੇ ਨੇ ਸਿੱਟੇ ਜਾ ਰਹੇ ਨੇ। 12 ਬੋਰ ਦਾ ਕਹਿੰਦੇ ਖੋਲ ਹੈ ਜਿਹੜਾ ਮਿਲਿਆ, 12 ਬੋਰ ਦਾ ਖੋਲ ਹੈ।
ਇੱਕ ਮਿੰਟ, ਮੇਰੇ ਹੀ ਉਹਨਾਂ ਨੇ ਉਹ ਮਾਰਿਆ ਜੀ, ਉਹ ਬੰਬ ਪਟਾਕਾ ਹੀ ਨਹੀਂ ਪੈਂਦਾ, ਸਿਰ ਤੇ ਮਾਰਿਆ ਜੀ ਉਹਨਾਂ ਨੇ। ਮੈਨੂੰ 10 ਮਿੰਟ ਪਤਾ ਹੀ ਨਹੀਂ ਲੱਗਾ ਮੈਂ ਕਿੱਥੇ ਪਿਆ, ਆਲੇ ਦੁਆਲੇ ਧੂੰਆਂ ਹੋ ਗਿਆ, ਚਾਰ ਜਣੇ ਮੈਨੂੰ ਚੱਕ ਕੇ ਮਸਾਂ ਲੈ ਕੇ ਆਏ ਉੱਥੋਂ।
ਇਹ ਕੋਈ ਡੈਮੋਕ੍ਰੇਸੀ ਤਾਂ ਨਹੀਂ ਹੈਗੀ। ਇਹ ਇੰਡੀਆ ਕਹਿੰਦੇ ਡੈਮੋਕ੍ਰੇਸੀ ਉਹ ਆ, ਤੇ ਇੱਥੇ ਕੋਈ ਡੈਮੋਕ੍ਰੇਸੀ ਆ?
ਕਰ ਦੋ
ਬਾਈ, ਪੰਜਾਬ ਸਰਕਾਰ ਸੁੱਤੀ ਪਈ ਆ। ਉਰੇ ਆ ਕੇ ਭਗਵੰਤ ਮਾਨ ਨੂੰ ਚਾਹੀਦਾ, ਜਿਹੜਾ ਕਹਿੰਦਾ ਸੀ ਸਾਡੇ ਨਾਲ ਮੰਡੀਰਾਂ ਫਲਾਨਾ ਨੇ, ਉਰੇ ਆਵੇ ਭਗਵੰਤ ਮਾਨ।
ਬਾਈ ਮੁੰਡੇ ਵੀ ਚੱਕ ਕੇ ਲੈ ਗਏ, ਮੁੰਡੇ ਵੀ ਚੱਕੇ ਗਏ, ਮੁੰਡੇ ਵੀਰੇ ਚੱਕੇ ਗਏ।
ਹਰਿਆਣੇ ਵਾਲੇ ਮੁੰਡੇ ਚੱਕ ਕੇ ਲਗਾਏ, ਕਿੰਨੇ ਮੁੰਡੇ ਚੱਕ ਕੇ ਲੈ ਕੇ ਗਏ?
ਮੁੰਡੇ ਵੀਰੇ ਚੱਕੇ ਗਏ ਉੱਥੋਂ।
ਮੁੰਡੇ ਘੱਟੋ ਘੱਟ ਨਹੀਂ ਉਹ 10-15 ਮੁੰਡੇ ਚੱਕ ਕੇ ਲੈ ਗਏ।
ਮੁੰਡੇ ਵੀਰੇ ਚੱਕ ਕੇ ਲੈ ਗਏ।
10-15 ਮੁੰਡੇ ਨੇ ਜੇ ਬਾਈ ਕਹਿੰਦੇ ਜਿਹੜੇ ਚੱਕੇ ਗਏ ਨੇ। ਤਾਂ ਦੇਖ ਸਕਦੇ ਹੋ ਤੁਸੀਂ, ਅਗਲੇ ਪਾਸੇ ਦੇਖ ਸਕਦੇ ਹੋ ਤੁਸੀਂ, ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾਏ ਆ। ਹਰਿਆਣਾ ਪ੍ਰਸ਼ਾਸਨ ਹੈ ਜਿਹੜਾ ਲਗਾਤਾਰ 12 ਬੋਰ ਦੇ ਫਾਇਰ ਚੱਲੇ ਨੇ ਬਾਈ, ਦਿਖਾ ਦਿਓ।
ਬਾਈ 12 ਬੋਰ ਦੇ ਅੱਗੋਂ ਫਾਇਰ ਆਏ ਨੇ ਸਿੱਧੇ, ਅੱਗੇ ਸੀ ਬਾਰਡਰ ਤੇ।
ਆਹ ਜਿਹੜੇ ਬਾਈਆਂ ਨੇ ਫਾਇਰ ਜਿਹੜਾ 12 ਬੋਰ ਦਾ ਫਾਇਰ ਆ ਕਹਿੰਦੇ ਚੱਲਿਆ, ਦੇਖ ਸਕਦੇ ਹੋ ਤੁਸੀਂ।
ਇਹ ਬਜ਼ੁਰਗ ਬਜ਼ੁਰਗ ਦੇ ਮਾਰੀ ਜੀ, ਉਹਨੂੰ ਐਂਬੂਲੈਂਸ ਲੈ ਗਈ ਚੱਕ ਕੇ।
ਐਂਬੂਲੈਂਸ ਲੈ ਗਈ ਜੀ?
ਲੈ ਗਈ।
ਲੈ ਗਈ ਆ ਬਾਈ ਜੀ। ਇਹ ਵੀ ਹੋ ਸਕਦਾ ਜੀ ਉਹ ਨੌਜਵਾਨ ਸ਼ਹੀਦ ਵੀ ਹੋ ਜਾਣ, ਉਹ ਬਜ਼ੁਰਗ ਸ਼ਹਾਦਤ ਵੀ ਹੋ ਸਕਦੀ ਹੈ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ, ਸਰਕਾਰ ਕੀ ਸਾਨੂੰ ਐਲਾਨੀਆ ਤੌਰ ਤੇ ਇਹ ਕਹਿੰਦੀ ਹੈ ਵੀ ਅੱਜ ਤੋਂ ਇਹ ਅੰਤਰਰਾਸ਼ਟਰੀ ਬਾਰਡਰ ਹੈ? ਕਿਉਂਕਿ ਹਾਲਾਤ ਇੱਥੇ ਅੰਤਰਰਾਸ਼ਟਰੀ ਬਾਰਡਰ ਦੇ ਨੇ।
ਜਿਹੜਾ ਗੋਲਾ ਹੋਰ ਦਾਗ ਦਿੱਤਾ ਗਿਆ, ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਲਗਾਤਾਰ ਜਿਹੜੇ ਗੋਲੇ ਨੇ ਉਹ ਦਾਗੇ ਜਾ ਰਹੇ ਨੇ। ਪੰਜਾਬ ਹਰਿਆਣਾ ਬਾਰਡਰ ਖਨੌਰੀ ਤੇ ਜਿਸ ਤਰੀਕੇ ਦਾ ਮਾਹੌਲ ਹੈ, ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ ਕਿ ਹਰਿਆਣਾ ਪ੍ਰਸ਼ਾਸਨ ਕਿਸ ਤਰੀਕੇ ਦੀਆਂ ਗਤੀਵਿਧੀਆਂ ਹੋ ਰਹੀਆਂ ਨੇ, ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਉੱਪਰ ਗੋਲੇ ਨੇ ਜਿਹੜੇ ਲਗਾਤਾਰ ਦਾਗੇ ਜਾ ਰਹੇ ਨੇ। 12 ਬੋਰ ਦੇ ਖੋਲ ਨੇ ਜਿਹੜੇ ਉਹ ਵੀ ਕਿਸਾਨਾਂ ਨੇ ਦਿਖਾਏ ਨੇ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਪੰਜਾਬ ਹਰਿਆਣਾ ਖਨੌਰੀ ਬਾਰਡਰ ਤੋਂ। ਤਾਂ ਇੱਧਰਲੇ ਪਾਸੇ।